ਅਸੀਂ ਅਕਸਰ ਦੇਖਦੇ ਸੀ ਇਸ ਪੰਜਾਬ ਦੇ ਵਿੱਚ ਕਿਸਾਨ ਮੇਲੇ ਲੱਗਦੇ ਸੀ, ਸੰਸਕ੍ਰਿਤੀ ਮੇਲੇ ਲੱਗਦੇ ਸੀ, ਸੱਭਿਆਚਾਰਕ ਮੇਲੇ, ਇੱਥੋਂ ਤੱਕ ਕਿ ਸ਼ਹੀਦੀ ਜੋੜ ਮੇਲੇ ਲੱਗਦੇ ਸੀ। ਆ ਹੁਣ ਸੋਸ਼ਲ ਮੀਡੀਆ ਤੇ ਦੇਖ ਰਹੇ ਇੱਕ ਨਵਾਂ ਹੀ ਹੋਰ ਰੌਲਾ ਪਿਆ ਹੋਇਆ ਕਿ ਗੇ ਹੋਇਆ ਕਿ ਗੇ ਪ੍ਰਾਈਡ ਮੇਲਾ ਜਿਹੜਾ ਕਿ ਪਹਿਲਾਂ ਚੰਡੀਗੜ੍ਹ ਦੇ ਵਿੱਚ ਹੋਇਆ ਤੇ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਸਤਾਈ ਤਰੀਕ ਨੂੰ ਕਰਵਾਉਣ ਜਾ ਰਹੇ ਆ। ਤੁਸੀਂ ਦੇਖੋ ਕਿ ਇਹੋ ਜਿਹੇ ਮੇਲੇ ਹੁਣ ਹੋਣਗੇ। ਸਾਡੇ ਸ਼੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ ਨੂੰ ਇੱਕ ਕਹਿ ਸਕਦੇ ਆ ਕਿ ਪਵਿੱਤਰ ਦਰਜਾ ਤਾਂ ਕੀ ਦੇਣਾ ਸੀ, ਤਾਂ ਹੁਣ ਤੁਸੀਂ ਉੱਥੇ ਗੇ ਪ੍ਰਾਈਡ ਮੇਲੇ ਕਰਵਾਓਗੇ? ਕਿ ਇਹ ਸੰਸਕ੍ਰਿਤੀ ਆ ਹੁਣ ਸਾਡੀ? ਅਸੀਂ ਉਹ ਜਿਹੜੇ ਮੇਲੇ ਪਹਿਲਾਂ ਲੱਗਦੇ ਸੀ, ਕਿਸਾਨ ਹੋ ਗਏ ਜਾਂ ਹੋਰ ਕਈ ਮੇਲੇ ਲੱਗੇ ਤੇ ਲੱਗਦੇ ਸੀ, ਉਸ ਤੋਂ ਇਨਸਪਾਇਰ ਹੁੰਦੇ ਸੀ। ਹੁਣ ਇਹਨਾਂ ਮੇਲਿਆਂ ਤੋਂ ਇਨਸਪਾਇਰ ਹੋ ਕੇ ਲੋਕ ਇਹੋ ਜਿਹੇ ਬਣਨ? ਤੁਸੀਂ ਦੱਸੋ ਕਿ ਆਪਣੇ ਬੱਚਿਆਂ ਨੂੰ ਤੁਸੀਂ ਇਹੋ ਜਿਹਾ ਬਣਾਉਣਾ ਚਾਹੋਗੇ? ਇਹ ਹੁਣ ਬਰਾਬਰੀ ਦਾ ਕਹਿੰਦੇ ਦਰਜਾ ਦੇਣਾ, ਮੰਨਿਆ ਉਹਨਾਂ ਦਾ ਜੋ ਦਰਜਾ ਹੈਗਾ ਉਹ ਹੈਗਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹੁਣ ਇਦਾਂ ਦੇ ਮੇਲੇ ਜਿਹੜੇ ਕਿ ਉਹ ਹੁਣ ਕਰਵਾਓਗੇ। ਔਰ ਸਭ ਤੋਂ ਵੱਡਾ ਸਵਾਲ ਹੈ ਕਿ ਪੰਜਾਬ ਹੀ ਕਿਉਂ ਚੁਣਿਆ ਗਿਆ? ਇਹ ਮੇਲੇ ਪਹਿਲਾਂ ਕਿਸੇ ਹੋਰ ਤੁਸੀਂ ਸਟੇਟ ਦੇ ਵਿੱਚ ਸੁਣੇ ਆ ਕਿ ਹੁੰਦੇ ਆ? ਪਹਿਲਾਂ ਚੰਡੀਗੜ੍ਹ ਦੇ ਵਿੱਚ ਇਹ ਮੇਲਾ ਕਰਾ ਦਿੱਤਾ ਗਿਆ ਤੇ ਫਿਰ ਹੁਣ ਸ਼੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ, ਦੇਖੋ ਅੰਮ੍ਰਿਤਸਰ ਸਾਹਿਬ ਨੂੰ ਚੁਣ ਲਿਆ ਗਿਆ ਕਿ ਇੱਥੇ ਗੇ ਪ੍ਰਾਈਡ ਮੇਲਾ ਹੋਵੇਗਾ। ਹੈਰਾਨਗੀ ਦੀ ਗੱਲ ਹੈ ਕਿ ਉਹ ਪੱਗਾਂ ਵਾਲਿਆਂ ਨੂੰ ਅੱਗੇ ਕੀਤਾ ਜਾ ਰਿਹਾ, ਇੱਕ ਸਿੱਖ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ? ਹੋਰ ਵੀ ਕਮਿਊਨਿਟੀ ਦੇ ਹੋਣਗੇ ਇਹ ਗੇ, ਇਹ ਸਿਰਫ ਸਿੱਖ ਹੀ ਕਿਉਂ ਦਿਖਾਏ ਜਾ ਰਹੇ ਆ ਕਿ ਸਿੱਖ ਐਂਡ ਪ੍ਰਾਈਡ ਮੇਲਾ, ਗੇ ਪ੍ਰਾਈਡ ਮੇਲਾ? ਇਦਾਂ ਦਾ ਕਿਉਂ ਜਿਹੜਾ ਕਿ ਪੰਜਾਬ ਦੇ ਵਿੱਚ ਮਾਹੌਲ ਹੈ ਉਹ ਖਰਾਬ ਕੀਤਾ ਜਾ ਰਿਹਾ? ਸ਼੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ ਨੂੰ ਹੁਣ ਉੱਥੇ ਵੀ ਗੰਦ ਪਾਉਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਰਹੀ ਆ। ਕਈ ਜਥੇਬੰਦੀਆਂ ਨੇ ਇਸ ਦਾ ਵਿਰੋਧ ਵੀ ਕੀਤਾ ਤੇ ਇਹ ਆਮ ਸਮਾਜ ਨੂੰ ਮਿਲ ਕੇ ਵਿਰੋਧ ਕਰਨਾ ਚਾਹੀਦਾ ਕਿ ਇਦਾਂ ਦੇ ਮੇਲੇ ਨਹੀਂ ਹੋਣੇ ਚਾਹੀਦੇ। ਜੇ ਅਸੀਂ ਦੇਖਿਆ ਪਹਿਲਾਂ ਜਿਹੜਾ ਸੋਸ਼ਲ ਮੀਡੀਆ ਤੇ ਪਹਿਲਾਂ ਇਹਨਾਂ ਦੇ ਪੋਡਕਾਸਟ ਕਰਕੇ ਇਹਨਾਂ ਨੂੰ ਬਹੁਤ ਬੜਾਵਾ ਦਿੱਤਾ ਗਿਆ। ਪਹਿਲਾਂ ਇਹਨਾਂ ਦਾ ਨਾਂ ਲੈਣ ਲੱਗਿਆ ਵੀ ਲੋਕ ਸੋਚਦੇ ਹੁੰਦੇ ਸੀ, ਕਿਉਂਕਿ ਮੰਨਿਆ ਇਹ ਹੈਗੇ ਸੀ, ਪਰ ਇਦਾਂ ਨਹੀਂ ਹੈ ਕਿ ਉਹਨਾਂ ਨੂੰ ਹੁਣ ਆਪਾਂ ਸਮਾਜ ਦੇ ਵਿੱਚ ਬਿਲਕੁਲ ਇੱਕ ਦੇ ਪ੍ਰਚਾਰ ਦੇਣਾ ਹੈਗਾ ਕਿ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਬਰਾਬਰੀ ਦਾ ਦਰਜਾ ਵੀ ਦਿਓ ਤੇ ਨਾਲ ਇਦਾਂ ਦੇ ਮੇਲੇ ਕਰਵਾਓ। ਕੀ ਸਾਡੇ ਬੱਚੇ ਇਹ ਚੀਜ਼ ਹੁਣ ਸਿੱਖਣਗੇ? ਤੁਸੀਂ ਦੇਖੋ, ਜਿਹੜੀ ਚੀਜ਼ ਤੁਸੀਂ ਬੱਚੇ ਨੂੰ ਪਰੋਸੋਗੇ ਉਹੀ ਬੱਚਾ ਸਿੱਖੇਗਾ। ਤੇ ਅੱਜ ਜੇ ਗੇ ਪ੍ਰਾਈਡ ਦੇ ਮੇਲੇ ਹੋਣਗੇ ਤੇ ਬੱਚਾ ਉਹ ਮੇਲੇ ਵੇਖ ਕੇ ਉਹੀ ਸਿੱਖੇਗਾ ਵੀ ਬਈ ਇਹਦੇ ਨਾਲ ਤਾਂ ਬਹੁਤ ਜਿਹੜੀ ਕਿ ਪਬਲਿਸਿਟੀ ਮਿਲਦੀ ਆ, ਫੇਮਸ ਹੁੰਦੇ ਆ, ਆਪਾਂ ਇੰਸਟਾ ਤੇ ਫੇਮਸ ਹੋ ਜਾਂਦੇ ਆ, ਸੋਸ਼ਲ ਮੀਡੀਆ ਤੇ ਫੇਮਸ ਹੋ ਜਾਂਦੇ ਆ, ਆਪਾਂ ਗੇ ਬਣ ਜਾਈਏ। ਕਿ ਇਦਾਂ ਦੇ ਹੁਣ ਅੱਜ ਆਪਾਂ ਬੱਚਿਆਂ ਨੂੰ, ਸਮਾਜ ਨੂੰ ਸੇਧ ਦੇਵਾਂਗੇ? ਜੇ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਨੂੰ, ਠੀਕ ਹੈ, ਜਾਂ ਇਦਾਂ ਦੇ ਮਸਲੇ ਜਿਹੜੇ ਚੱਲ ਰਹੇ ਉਹਨਾਂ ਨੂੰ ਖਤਮ ਨਹੀਂ ਕਰ ਸਕਦੇ, ਤਾਂ ਹੋਰ ਮਸਲੇ ਤਾਂ ਨਾ ਵਧਾਓ ਇਸ ਪੰਜਾਬ ਦੇ ਵਿੱਚ। ਇਸ ਪੰਜਾਬ ਨੂੰ ਤੇ ਬਖਸ਼ੋ, ਇਦਾਂ ਦੀਆਂ ਚੀਜ਼ਾਂ ਨਾ ਲੈ ਕੇ ਆਓ।
ਅੱਜ ਅੱਜ ਪਹਿਲਾਂ ਹੀ ਪੰਜਾਬ ਨਸ਼ਿਆਂ ਤੋਂ ਜੂਝ ਰਿਹਾ ਹੈ। ਕਿਸਾਨੀ ਤੁਸੀਂ ਦੇਖ ਸਕਦੇ ਹੋ ਖਤਮ ਹੁੰਦੀ ਜਾ ਰਹੀ ਹੈ, ਕਿਸਾਨਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਸਿੱਖਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਦੇ ਕੇਸ ਜਿਹੜੇ ਝੂਠੇ ਬਣਾਏ ਜਾਂਦੇ ਨੇ। ਹਜੇ ਉਹ ਤਾਂ ਮਸਲੇ ਸੋਲਵ ਨਹੀਂ ਹੁੰਦੇ, ਇਹ ਹੋਰ ਹੀ ਮਸਲੇ ਖੜੇ ਕਰਕੇ ਜਿਹੜੇ ਰੱਖ ਦਿੱਤੇ ਗਏ ਨੇ। ਇਸ ਕਰਕੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਇਦਾਂ ਦਾ ਜਿਹੜਾ ਕਿ ਮੇਲਾ ਹੁਣ ਸਤਾਈ ਤਰੀਕ ਨੂੰ ਸ਼੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਹੋਣ ਜਾ ਰਿਹਾ, ਉਸ ਨੂੰ ਰੋਕਿਆ ਜਾਵੇ, ਨਹੀਂ ਤਾਂ ਜਥੇਬੰਦੀਆਂ ਵੀ ਆਪਣਾ ਐਲਾਨ ਕਰ ਚੁੱਕੀਆਂ ਨੇ ਕਿ ਅਸੀਂ ਆਪ ਇਹ ਮੇਲਾ ਜਿਹੜਾ ਉਹ ਹੋਣ ਤੋਂ ਰੋਕਾਂਗੇ। ਤੇ ਇਹ ਸੋਚਣਾ ਚਾਹੀਦਾ ਕਿ ਅੱਜ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਕਿ ਉਹ ਸ਼ਹੀਦਾਂ ਤੋਂ ਇੰਸਪਾਇਰ ਕਰਵਾਉਣਾ ਸੀ, ਉਹ ਸ਼ਹੀਦਾਂ ਦੀਆਂ ਕੁਰਬਾਨੀ ਦੀਆਂ ਵਾਰਤਾਵਾਂ ਸੁਣਾਉਣੀਆਂ ਸੀ, ਤਾਂ ਜੋ ਸਾਡੇ ਬੱਚੇ ਜਿਹੜੇ ਕਿ ਉਹਨਾਂ ਸ਼ਹੀਦਾਂ ਤੋਂ ਇੰਸਪਾਇਰ ਹੋਣ। ਹੁਣ ਜਿਸ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਕਿ ਇਹ ਮੇਲੇ ਲੱਗ ਰਹੇ ਨੇ, ਤੇ ਇਹਨਾਂ ਮੇਲਿਆਂ ਤੋਂ ਵੀ ਕਿਤੇ ਨਾ ਕਿਤੇ ਹੁਣ ਸਾਡੇ ਬੱਚੇ ਜਿਹੜੇ ਇੰਸਪਾਇਰ ਹੋਣਗੇ। ਇਹਨਾਂ ਨੂੰ ਵੇਖ ਕੇ ਜੇ ਉੱਦਾਂ ਦੇ ਬਣ ਕੇ, ਤੁਸੀਂ ਸੋਚ ਤੁਸੀਂ ਚਾਹੋਗੇ ਕਿ ਤੁਹਾਡਾ ਬੱਚਾ ਇਦਾਂ ਦਾ ਬਣੇ? ਔਰ ਖਾਸ ਤੌਰ ਤੇ ਜਦੋਂ ਦਸਤਾਰਾਂ ਵਾਲੇ ਉੱਥੇ ਜਾ ਕੇ ਗੇ ਪ੍ਰਾਈਡ ਮੇਲੇ ਦੇ ਵਿੱਚ ਨੱਚਣ ਟੱਪਣਗੇ ਤਾਂ ਉਹ ਚੰਗਾ ਲੱਗੇਗਾ? ਅਸੀਂ ਤਾਂ ਹੁਣ ਆਮ ਅਸੀਂ ਦੇਖਦੇ ਵਿਆਹਾਂ ਸ਼ਾਦੀਆਂ 'ਚ ਵੀ ਕਈ ਵਾਰ ਜਦੋਂ ਗੁਰਸਿੱਖ ਬੱਚੇ ਨੱਚਦੇ ਸੀ, ਉਹਨਾਂ ਨੂੰ ਵੀ ਰੋਕਦੇ ਆ ਵੀ ਇਹ ਗੁਰਸਿੱਖ ਦਾ ਕਰਤੱਵ ਨਹੀਂ ਹੈਗਾ ਨੱਚਣਾ, ਪਰ ਹੁਣ ਇੱਥੇ ਉਹਨਾਂ ਸਿੱਖਾਂ ਨੂੰ ਅੱਗੇ ਕੀਤਾ ਜਾ ਰਿਹਾ ਗੇ ਬਣਾ ਕੇ ਕਿ ਉਹਨਾਂ ਦੇ ਸਿਰਾਂ ਤੇ ਪੱਗਾਂ ਨੇ ਤੇ ਉਹੀ ਉੱਥੇ ਜਿਹੜਾ ਕਿ ਆਪਦਾ ਪ੍ਰਦਰਸ਼ਨ ਕਰਨਗੇ। ਕੀ ਇਹ ਸਹੀ ਗੱਲ ਹੈ? ਬਹੁਤ ਵੱਡਾ ਸਵਾਲ ਹੈ ਕਿ ਪੰਜਾਬ ਵਿੱਚ ਹੀ ਕਿਉਂ? ਪਹਿਲਾਂ ਚੰਡੀਗੜ੍ਹ 'ਚ ਕਰ ਲਿਆ ਤਾਂ ਕਰ ਲਿਆ, ਉਦੋਂ ਕੋਈ ਬੋਲਿਆ ਨਹੀਂ। ਜੇ ਉਦੋਂ ਹੀ ਬੋਲਿਆ ਹੁੰਦਾ ਤੇ ਅੱਜ ਦੁਬਾਰਾ ਮੌਕਾ ਨਾ ਮਿਲਦਾ ਕਿ ਸਤਾਈ ਤਰੀਕ ਨੂੰ ਉੱਥੇ ਜਿਹੜਾ ਕਿ ਉਹਨਾਂ ਵੱਲੋਂ ਹੁਣ ਦੁਬਾਰਾ ਇੱਕ ਜਿਹੜਾ ਮੇਲੇ ਦੀ ਅਨਾਉਂਸਮੈਂਟ ਕਰ ਦਿੱਤੀ ਗਈ। ਇਸ ਕਰਕੇ ਮੈਂ ਸੋਸ਼ਲ ਮੀਡੀਆ ਤੇ ਪੋਡਕਾਸਟ ਕਰਨ ਵਾਲਿਆਂ ਵੀਰਾਂ ਭੈਣਾਂ ਨੂੰ ਵੀ ਬੇਨਤੀ ਕਰਾਂਗੀ ਕਿ ਇਹਨਾਂ ਨੂੰ ਬੜਾਵਾ ਨਾ ਦਿੱਤਾ ਜਾਵੇ। ਜਿਹੜੇ ਜੋ ਦਰਜਾ ਹੈ ਇਹਨਾਂ ਦਾ ਉਹ ਹੈ, ਕਿਉਂਕਿ ਇਹ ਵੀ ਇੱਕ ਮਾਨਸਿਕਤਾ ਹੈਗੀ ਆ ਵੀ ਉਹ ਗੇ ਜਿਹੜੇ ਬਣੇ ਹੋਏ ਨੇ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਨੂੰ ਇੰਨਾ ਜ਼ਿਆਦਾ ਪ੍ਰਮੋਟ ਕਰੀਏ ਕਿ ਹੁਣ ਉਹ ਉਹਨਾਂ ਦੇ ਮੇਲੇ ਜਿਹੜੇ ਉਹ ਲੱਗਣੇ ਸ਼ੁਰੂ ਹੋ ਜਾਣ। ਸੋ ਬੇਨਤੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।